ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਇੰਟਰਨੈਸ਼ਨਲ Radio News TV। ਅਸੀਂ ਲੈ ਕੇ ਆਏ ਹਾਂ ਵਿਸ਼ਵ ਭਰ ਦੀਆਂ ਤਾਜ਼ਾ ਤੇ ਵੱਡੀਆਂ ਖਬਰਾਂ ਤੁਹਾਡੇ ਲਈ। ਰੂਸੀ ਰਾਸ਼ਟਰਪਤੀ ਪੁਤਿਨ ਦੀ ਭਾਰਤ ਯਾਤਰਾ 2025 ਦੇ ਅੰਤ 'ਚ। ਇੰਟਰਫੈਕਸ ਅਨੁਸਾਰ ਭਾਰਤੀ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੇ ਦੱਸਿਆ ਕਿ ਪੁਤਿਨ 2025 ਦੇ ਅੰਤ ਵਿੱਚ ਭਾਰਤ ਦਾ ਦੌਰਾ ਕਰਨਗੇ। ਪਹਿਲਾਂ ਲੇਟ ਅਗਸਤ ਦਾ ਖ਼ਬਰ ਆਈ ਸੀ, ਪਰ ਇਸ ਵਿੱਚ ਸੋਧ ਕੀਤੀ ਗਈ ਹੈ। ਅਮਰੀਕਾ ਵੱਲੋਂ ਭਾਰਤੀ ਵਸਤਾਂ ਤੇ 50% ਟੈਰਿਫ। ਡੋਨਾਲਡ ਟਰੰਪ ਨੇ ਭਾਰਤ ਤੋਂ ਆਯਾਤ ਤੇ ਟੈਰਿਫ 25% ਤੋਂ ਵਧਾ ਕੇ 50% ਕਰ ਦਿੱਤੀ, ਜਿਹੜੀ ਕਿ ਰੂਸੀ ਤੇਲ ਖਰੀਦਣ ਕਾਰਨ ਘੋਸ਼ਿਤ ਕੀਤੀ ਗਈ। ਮੋਦੀ ਕਿਸਾਨਾਂ ਦੀ ਹਿੱਤ ਦੀ ਪੂਰੀ ਰੱਖਿਆ। ਪ੍ਰਧਾਨ ਮੰਤਰੀ ਮੋਦੀ ਨੇ ਟੈਰਿਫ ਦੇ ਬਾਵਜੂਦ ਕਿਹਾ ਕਿ ਕਿਸਾਨਾਂ, ਡੇਅਰੀ ਅਤੇ ਮੱਛਲੀ ਧੰਦੇ ਦੀ ਰੱਖਿਆ ਲਈ ਉਹ ਖੁਦ ਭਾਰੀ ਕੀਮਤ ਵੀ ਭੁਗਤਣ ਲਈ ਤਿਆਰ ਨੇ। ਭਾਰਤੀ ਅਤੇ ਅਮਰੀਕੀ ਵਪਾਰ ਸੰਬੰਧ ਠੱਪ। ਭਾਰਤ-ਯੂਐਸ ਵਪਾਰ ਗੱਲਾਂ-ਬਾਤਾਂ ਪੰਜ ਚੱਕਰਾਂ ਬਾਅਦ ਠੱਪ ਹੋ ਗਈਆਂ ਤਾਂ ਅਮਰੀਕਾ ਨੇ ਅਗਸਤ 7 ਤੋਂ 25% ਟੈਰਿਫ ਲਗਾਈ, ਜੋ ਅੱਗੇ ਵਧ ਕੇ 50% ਹੋਈ। ਸੈਂਸੈਕਸ ਤੇ ਨਿਫਟੀ 'ਚ ਢੇਰ। ਸੈਂਸੈਕਸ 500 ਪੁਆਇੰਟ ਤੋਂ ਵੱਧ ਡਿੱਗਿਆ। ਅਮਰੀਕਾ ਵੱਲੋਂ 50% ਟੈਰਿਫ ਦੇ ਕਾਰਨ ਸੈਂਸੈਕਸ ਵਿੱਚ ਰੁਝਾਨੀ ਪੈਦਾ ਹੋਈ, ਜੋ 500 ਪੁਆਇੰਟ ਡਿੱਗ ਗਿਆ। ਨਿਫਟੀ 24,400 ਦੀ ਪਾਰਟੀ ਤੇ ਟੈਸਟ ਕਰ ਰਿਹਾ। ਉਪ ਰਾਸ਼ਟਰਪਤੀ ਚੋਣ ਲਈ ਐਨਡੀਏ ਦੀ ਮੀਟਿੰਗ। ਜਗਦੀਪ ਧਨਖੜ ਦੀ ਅਚਾਨਕ ਅਸਤੀਫਾ ਮਗਰੋਂ ਐਨਡੀਏ ਦੇ ਉਪ ਰਾਸ਼ਟਰਪਤੀ ਚੋਣ ਲਈ ਮੁੱਖ ਮੀਟਿੰਗ ਕੀਤੀ। ਪੀਐਮ ਮੋਦੀ ਅਤੇ ਬੀਜੇਪੀ ਪ੍ਰਧਾਨ ਜੇਪੀ ਨੱਡਾ ਨਾਮ ਦੀ ਚੋਣ ਵਿੱਚ ਅਹਿਮ ਭੂਮਿਕਾ ਨਿਭਾਉਣਗੇ। ਸੰਸਦ ਨੇ ਪਾਸ ਕੀਤਾ ਕੋਸਟਲ ਸ਼ਿਪਿੰਗ ਬਿੱਲ। ਕੇਂਦਰੀ ਸਿੰਘ ਅਤੇ ਰਾਜਨਾਥ ਸੈਨਾ ਨੇ ਸੁਝਾਏ ਕੋਸਟਲ ਸ਼ਿਪਿੰਗ ਬਿੱਲ ਦੀ ਸੰਸਦ ਨੇ ਮਨਜ਼ੂਰੀ ਦਿੱਤੀ, ਜਿਸ ਨਾਲ ਵਲੰਟੀਅਰ ਫਰਹਤ ਵਪਾਰ ਨੂੰ ਬੁਲੰਦ ਕਰਨ ਵਿੱਚ ਮਦਦ ਮਿਲੇਗੀ। ਉੱਤਰਾਖੰਡ ਕੇ ਉਸਤਾਦ 'ਚ ਫਲੈਸ਼ ਫਲੱਡ, ਫੌਜ ਅਤੇ ਸਿਵਲ ਸ਼ਕਤੀ ਰੈਸਕਿਊ 'ਚ ਲੱਗੀ। ਉੱਤਰਾਖੰਡ ਊਧਮਪੁਰ ਵਿੱਚ ਅਚਾਨਕ ਵੱਡਾ ਹੜ੍ਹ ਆਇਆ। 65 ਤੋਂ ਵੱਧ ਲੋਕਾਂ ਨੂੰ ਹੈਲੀਕਾਪਟਰਾਂ ਰਾਹੀਂ ਬਚਾਇਆ ਗਿਆ। ਫੌਜ ਅਤੇ ਸਰਕਾਰੀ ਸਰਗਰਮੀ ਜਾਰੀ। ਇਸਰੋ ਗਗਨਯਾਨ ਲਈ ਨਵਾਂ ਲਾਂਚ ਪੈਡ 2028 ਤੱਕ ਬਣ ਕੇ ਤਿਆਰ। ਇਸਰੋ ਦਾ ਤੀਜਾ ਸੈਟੇਲਾਈਟ ਲਾਂਚ ਪੈਡ ਗਗਨਯਾਨ ਮਿਸ਼ਨ ਲਈ ਸਤੀਸ਼ ਧਵਨ ਅੰਤਰਿਕਸ਼ ਕੇਂਦਰ 'ਚ 2028 ਦੇ ਸਤੰਬਰ ਤੱਕ ਪ੍ਰਾਸ ਹੋ ਕੇ ਚੁੱਕਿਆ ਜਾਏਗਾ। ਬੈਸਟ ਫਾਊਂਡੇਸ਼ਨ ਡੇ ਤੇ ਮੁੰਬਈ 'ਚ ਲੋਕ ਮੁਹਿੰਮ। ਬੈਸਟ ਫਾਊਂਡੇਸ਼ਨ ਡੇ ਦੌਰਾਨ ਸੇਵ ਬੈਸਟ ਮੁਹਿੰਮ ਦੇ ਤਹਿਤ ਇਕਸ਼ਨ ਦੇ ਬੀ ਬੱਸ ਡਿਪੋ ਤੇ ਮੁਹਿੰਮ ਚੱਲੀ। ਮੰਗ ਕੀਤੀ ਗਈ ਕਿ ਬੈਸਟ ਪਬਲਿਕ ਟਰਾਂਸਪੋਰਟ ਸਿਸਟਮ ਵਾਪਸ ਆਵੇ। ਅੱਜ ਫੇਅਰ ਵੀ ਵਧਾ ਦਿੱਤਾ ਗਿਆ। ਧੰਨਵਾਦ। ਇਹ ਸਨ ਅੱਜ ਦੀਆਂ ਮੁੱਖ ਤੇ ਤਾਜ਼ਾ ਖਬਰਾਂ।
ਹੋਰ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।